ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਆਈਟੀਆਈਜ਼ ਦੇ ਵਿੱਚ ਆਈਟੀਆਈ ਦੀ ਐਡਮਿਸ਼ਨ ਚੱਲ ਰਹੀਆਂ ਨੇ। ਤਾਂ ਅੱਜ ਆਪਾਂ ਵੀਡੀਓ ਦੇ ਵਿੱਚ, ਜਿਹੜੀ ਮੈਂ ਇਹ ਵੀਡੀਓ ਲੈ ਕੇ ਆਈ ਹਾਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਅਗਰ ਕੋਈ ਬੱਚਾ ਆਈਟੀਆਈ Trade ਦੇ ਵਿੱਚ ਬਿਊਟੀ ਪਾਰਲਰ ਦਾ ਕੋਰਸ ਕਰ ਲੈਂਦਾ ਹੈ ਤਾਂ ਉਹਨੂੰ ਕੀ ਕੀ ਫਾਇਦਾ ਹੋ ਸਕਦਾ ਹੈ। ਅਗਰ ਤੁਸੀਂ ਸਾਲ ਦੀ ਆਈਟੀਆਈ ਕਰਦੇ ਹੋ ਤਾਂ ਤੁਸੀਂ ਕਿਹੜੇ ਢੰਗ ਨਾਲ ਕਿੱਥੇ ਕਿੱਥੇ ਜੌਬ ਕਰ ਸਕਦੇ ਹੋ ਜਾਂ ਕਿਹੜੀ ਕਿਹੜੀ ਜੌਬ ਤੁਹਾਨੂੰ ਮਿਲ ਸਕਦੀ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਬਿਊਟੀ ਪਾਰਲਰ ਦੇ ਕੋਰਸ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੇ ਅਗਰ ਤੁਸੀਂ ਬਿਊਟੀ ਪਾਰਲਰ ਕੋਰਸ ਦੇ ਵਿੱਚ ਐਡਮਿਸ਼ਨ ਲੈਣੀ ਹੈ ਤਾਂ ਤੁਹਾਡੀ ਤੁਹਾਡੀ ਦਸਵੀਂ ਪਾਸ ਹੋਣੀ ਚਾਹੀਦੀ ਹੈ ਤੇ ਤੁਹਾਡੇ ਕੋਲ ਤੁਹਾਡਾ ਆਧਾਰ ਕਾਰਡ ਹੋਣਾ ਚਾਹੀਦਾ ਹੈ, ਈਮੇਲ ਆਈਡੀ ਹੋਣੀ ਚਾਹੀਦੀ ਹੈ ਤੇ ਤੁਹਾਡਾ ਫੋਨ ਨੰਬਰ ਹੋਣਾ ਚਾਹੀਦਾ ਹੈ, ਤੇ ਈਜ਼ੀਲੀ ਤੁਸੀਂ ਆਪਣੀ ਆਈਟੀਆਈ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਜਿਹੜਾ ਇਹ ਸਰਟੀਫਿਕੇਟ ਹੈ, ਇਹ ਤੁਹਾਡਾ ਐਨਸੀਵੀਟੀ ਦਾ ਅਗਰ ਹੋਏਗਾ ਤਾਂ ਤੁਸੀਂ ਈਜ਼ੀਲੀ ਫੋਰਨ ਕੰਟਰੀ ਜਾ ਕੇ ਵੀ ਸੈਟਲ ਹੋ ਸਕਦੇ ਹੋ, ਕਿਉਂਕਿ ਐਨਸੀਵੀਟੀ ਦਾ ਸਰਟੀਫਿਕੇਟ ਜਿਹੜਾ ਹੈ ਉਹ ਆਲ ਓਵਰ ਵਰਲਡ ਦੇ ਵਿੱਚ ਵੈਲਿਡ ਹੁੰਦਾ ਹੈ। ਸੋ ਅਗਰ ਤੁਸੀਂ ਕੋਈ ਬੱਚਾ ਐਸਾ ਹੈ ਜਿਹਨੇ ਐਡਮਿਸ਼ਨ ਲੈਣੀ ਹੈ ਤਾਂ ਐਡਮਿਸ਼ਨ ਚੱਲ ਰਹੀਆਂ ਨੇ, ਤੁਸੀਂ ਸਾਡੇ ਨਾਲ ਪਿੱਛੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਅਤੇ ਆਈਟੀਆਈ ਦੇ ਐਡਮਿਸ਼ਨ ਦੇ ਰਿਗਾਰਡਿੰਗ ਗੱਲ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਕਿ ਅਗਰ ਕੋਈ ਬੱਚਾ ਆਈਟੀਆਈ ਦਾ ਇੱਕ ਸਾਲ ਦਾ ਬਿਊਟੀ ਪਾਰਲਰ ਦਾ ਕੋਰਸ ਕਰ ਲੈਂਦਾ ਹੈ ਤਾਂ ਉਹ ਕਿਵੇਂ ਕਿਵੇਂ ਜੌਬ ਪ੍ਰਾਪਤ ਕਰ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਅਗਰ ਤੁਸੀਂ ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ ਤਾਂ ਤੁਸੀਂ ਆਪਣਾ ਖੁਦ ਦਾ ਬਿਊਟੀ ਪਾਰਲਰ ਖੋਲ੍ਹ ਸਕਦੇ ਹੋ। ਤੁਹਾਡੇ ਕੋਲ ਤੁਹਾਡਾ ਸਰਟੀਫਿਕੇਟ ਹੋਏਗਾ ਤਾਂ ਤੁਹਾਨੂੰ ਬੈਂਕ ਦਾ ਲੋਨ ਵੀ ਮਿਲ ਸਕਦਾ, ਜਿਹਦੇ ਨਾਲ ਤੁਸੀਂ ਬਾਹਰ ਦੇ ਲਈ ਵੀ ਅਪਲਾਈ ਕਰ ਸਕਦੇ ਹੋ, ਮੀਨਸ ਕਿ ਵਿਦੇਸ਼ਾਂ ਵਿੱਚ ਜਾ ਕੇ ਵੀ ਸੈਟਲ ਹੋ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਫਿਟਨੈਸ ਟੀਚਰ ਲੱਗ ਸਕਦੇ ਹੋ। ਅਗਰ ਤੁਸੀਂ ਇੱਕ ਸਾਲ ਦਾ ਆਈਟੀਆਈ ਦਾ ਕੋਰਸ ਕਰਦੇ ਹੋ ਤੇ ਉਸ ਤੋਂ ਬਾਅਦ ਸੀਟੀਆਈ ਕਰ ਲੈਂਦੇ ਹੋ ਤਾਂ ਤੁਸੀਂ ਪਲੱਸ ਟੂ ਦੇ ਸਕੂਲ ਤੱਕ ਟ੍ਰੇਡ ਟੀਚਰ ਵੀ ਲੱਗ ਸਕਦੇ ਹੋ ਅਤੇ ਜਾਂ ਫਿਰ ਕਿਸੇ ਵੀ ਆਈਟੀਆਈ ਦੇ ਵਿੱਚ ਪ੍ਰਾਈਵੇਟ ਇੰਸਟ੍ਰਕਟਰ ਦੇ ਤੌਰ ਤੇ ਵੀ ਜੌਬ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕਿਸੇ ਵੀ ਪ੍ਰਾਈਵੇਟ ਅਦਾਰੇ ਦੇ ਵਿੱਚ ਵੀ ਬਿਊਟੀਸ਼ਨ ਦਾ ਕੰਮ ਕਰ ਸਕਦੇ ਹੋ। ਫਿਲਮ ਇੰਡਸਟਰੀ ਦੇ ਵਿੱਚ ਵੀ ਜੋ ਐਕਟਰ ਹੁੰਦੇ ਨੇ, ਉਹਨਾਂ ਨੂੰ ਤਿਆਰ ਕਰਨ ਦਾ ਕੰਮ ਤੁਹਾਨੂੰ ਮਿਲ ਸਕਦਾ ਹੈ, ਉੱਥੇ ਵੀ ਤੁਸੀਂ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਹੋ। ਪ੍ਰੀ ਵੈਡਿੰਗ ਜਿਹੜੀ ਸ਼ੂਟਿੰਗ ਹੁੰਦੀ ਹੈ, ਉਹਦੇ ਵਿੱਚ ਵੀ ਤੁਸੀਂ ਲੜਕੇ ਤੇ ਲੜਕੀਆਂ ਨੂੰ ਤਿਆਰ ਕਰਨ ਦਾ ਕੰਮ ਕਰ ਸਕਦੇ ਹੋ। ਜੇਕਰ ਤੁਸੀਂ ਵਿਦੇਸ਼ਾਂ ਵਿੱਚ ਪੜ੍ਹਨ ਲਈ ਜਾਣਾ ਚਾਹੁੰਦੇ ਹੋ ਤੇ ਅਗਰ ਤੁਹਾਨੂੰ ਬਿਊਟੀ ਪਾਰਲਰ ਦਾ ਪਰਫੈਕਟ ਕੰਮ ਆਉਂਦਾ ਹੈ ਤਾਂ ਤੁਸੀਂ ਉੱਥੇ ਕੈਸ਼ ਦੇ ਵਿੱਚ ਹੀ ਵਧੀਆ ਪੇਮੈਂਟ ਲੈ ਸਕਦੇ ਹੋ, ਪਾਰਟ ਟਾਈਮ ਵੀ ਕੰਮ ਕਰ ਸਕਦੇ ਹੋ ਤੇ ਫੁੱਲ ਟਾਈਮ ਵੀ ਕੰਮ ਕਰ ਸਕਦੇ ਹੋ। ਇਹਦੇ ਨਾਲ ਵੀ ਤੁਹਾਨੂੰ ਉੱਥੇ ਡਾਲਰਾਂ ਦੇ ਵਿੱਚ ਬਹੁਤ ਹੀ ਵਧੀਆ ਇਨਕਮ ਪ੍ਰਾਪਤ ਹੋ ਸਕਦੀ ਹੈ। ਇਸ ਤੋਂ ਇਲਾਵਾ ਨਾਟਕ ਕੰਪਨੀ ਦੇ ਨਾਲ ਤੁਸੀਂ ਟਾਈ ਅਪ ਕਰ ਸਕਦੇ ਹੋ, ਉੱਥੇ ਵੀ ਜਿਹੜੇ ਆਰਟਿਸਟ ਹੁੰਦੇ ਨੇ ਉਹਨਾਂ ਨੂੰ ਤਿਆਰ ਕਰਨ ਦਾ ਕੰਮ ਤੁਹਾਨੂੰ ਮਿਲ ਸਕਦਾ ਹੈ। ਬਹੁਤ ਸਾਰੇ ਆਰਟਿਸਟ ਟੀਵੀ ਕੰਪਨੀ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਨਾਲ ਵੀ ਤੁਸੀਂ ਐਜ਼ ਏ ਬਿਊਟੀਸ਼ੀਅਨ ਕੰਮ ਕਰ ਸਕਦੇ ਹੋ। ਕਿਸੇ ਵੀ ਡੀਜੇ ਵਾਲੇ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਉੱਥੇ ਵੀ ਆਰਟਿਸਟ ਨੂੰ ਤਿਆਰ ਕਰਨ ਦਾ ਕੰਮ ਤੁਹਾਨੂੰ ਮਿਲ ਸਕਦਾ ਹੈ, ਉੱਥੇ ਵੀ ਤੁਸੀਂ ਐਜ਼ ਏ ਬਿਊਟੀਸ਼ੀਅਨ ਕੰਮ ਕਰ ਸਕਦੇ ਹੋ। ਕਰਵਾ ਚੌਥ ਤੇ ਜਿਵੇਂ ਮਹਿੰਦੀ ਵਗੈਰਾ ਦਾ ਕੰਮ ਹੁੰਦਾ ਹੈ ਜਾਂ ਬਿਊਟੀ ਪਾਰਲਰ ਦਾ ਬਾਕੀ ਜਿਹੜੇ ਕੰਮ ਹੁੰਦੇ ਨੇਗੇ, ਫੇਸ਼ੀਅਲ ਵਗੈਰਾ ਕਰਨ ਦਾ ਕੰਮ, ਇਹ ਕੰਮ ਵੀ ਤੁਹਾਨੂੰ ਈਜ਼ੀਲੀ ਮਿਲ ਸਕਦਾ ਹੈ। ਇਸ ਤੋਂ ਇਲਾਵਾ ਬ੍ਰਾਈਡਲ ਮੇਕਅਪ ਦਾ ਕੰਮ ਤੁਸੀਂ ਕਰ ਸਕਦੇ ਹੋ, ਐਜ਼ ਏ ਹੇਅਰ ਡਰੈਸਰ ਕੰਮ ਕਰ ਸਕਦੇ ਹੋ ਅਤੇ ਐਜ਼ ਏ ਹੇਅਰ ਆਰਟਿਸਟ ਵੀ ਤੁਹਾਨੂੰ ਕੰਮ ਮਿਲ ਸਕਦਾ ਹੈ। ਅਤੇ ਤੁਹਾਨੂੰ ਇਹ I T ਕਰਦੇ ਕਰਦੇ ਤੁਹਾਨੂੰ ਕਾਫੀ ਜ਼ਿਆਦਾ ਬਿਊਟੀ ਪ੍ਰੋਡਕਟਸ ਦੀ ਨੌਲੇਜ ਹੋ ਜਾਂਦੀ ਹੈ, ਤਾਂ ਤੁਸੀਂ ਬਿਊਟੀ ਪ੍ਰੋਡਕਟ ਸੇਲ ਕਰਨ ਦਾ ਕੰਮ ਵੀ ਘਰੇ ਬੈਠ ਕੇ ਹੀ ਕਰ ਸਕਦੇ ਹੋ। ਮੀਨਸ ਕਿ ਇਹਦੇ ਲਈ ਤੁਹਾਨੂੰ ਪਰਫੈਕਟ ਇੱਕ ਚੀਜ਼ ਦੀ ਲੋੜ ਨਹੀਂ ਹੁੰਦੀ, ਸਿੰਪਲ ਤੁਸੀਂ ਘਰ ਤੋਂ ਆਪਣੇ ਕੰਮ ਨੂੰ ਸਟਾਰਟ ਕਰਕੇ ਛੋਟੇ ਲੈਵਲ ਤੋਂ ਲੈ ਕੇ ਹਾਈ ਲੈਵਲ ਤੱਕ ਲੈ ਕੇ ਜਾ ਸਕਦੇ ਹੋ। ਸੋ ਕਾਫੀ ਜ਼ਿਆਦਾ ਐਸੇ ਮੌਕੇ ਨੇਗੇ ਜਿਨ੍ਹਾਂ ਦੇ ਰਾਹੀਂ ਤੁਹਾਨੂੰ ਇਨਕਮ ਪ੍ਰਾਪਤ ਕਰਨ ਦੇ ਸਾਧਨ ਮਿਲ ਸਕਦੇ ਨੇ। ਘਰੇ ਬੈਠ ਕੇ ਹੀ ਤੁਸੀਂ ਥਰੈਡਿੰਗ ਦਾ, ਮਹਿੰਦੀ ਲਗਾਉਣ ਦਾ ਜਾਂ ਫੇਸ਼ੀਅਲ ਕਰਨ ਦਾ, ਬਲੀਚ ਦਾ, ਇਹ ਸਾਰੇ ਨਿੱਕੇ ਨਿੱਕੇ ਕੰਮ ਤੁਸੀਂ ਘਰੇ ਬੈਠ ਕੇ ਕਰਕੇ ਆਪਣੀ ਖੁਦ ਦਾ ਖਰਚਾ ਵਧੀਆ ਕੱਢ ਸਕਦੇ ਹੋ ਅਤੇ ਫੋਰਨ ਕੰਟਰੀ ਜਾ ਕੇ ਵੀ ਸੈਟਲ ਹੋ ਸਕਦੇ ਹੋ। ਸੋ ਜਿਹੜੇ ਬੱਚੇ I T the course ਕਰਨਾ ਚਾਹੁੰਦੇ ਨੇ, ਉਹ ਜਲਦ ਤੋਂ ਜਲਦ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਅਤੇ ਸਾਡੀ I T ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ। ਸੋ ਪਲੀਜ਼ ਵਧੇਰੇ ਜਾਣਕਾਰੀ ਲਈ ਅਠਾਨਵੇਂ ਇੱਕ ਸੌ ਇਕਵੰਜਾ ਜ਼ੀਰੋ ਗਿਆਰਾਂ ਅਠਤਾਲੀ, ਅਠਾਨਵੇਂ ਅੱਠ ਸੌ ਬਿਆਸੀ ਪਚਾਨਵੇਂ ਹਜ਼ਾਰ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਜਾਣਕਾਰੀ ਲੈ ਸਕਦੇ ਹੋ। Thank you.